ਸੰਤ ਬਾਬਾ ਅਤਰ ਸਿੰਘ ਮਸਤੂਆਣੇ ਵਾਲਿਆਂ ਦੀ ਜਿਹੜੀ ਬਰਸੀ ਹੈ, ਉਹਦੇ ਸਬੰਧ 'ਚ ਹਾਜ਼ਰੀ ਭਰਨ ਆਏ ਹਾਂ। ਸੰਗਤਾਂ ਦਾ ਬਹੁਤ ਭਾਰੀ ਉਤਸ਼ਾਹ ਹੈ। ਸੰਗਤਾਂ ਦੇਖੋ, ਇਹ ਬ੍ਰਹਮ ਗਿਆਨੀਆਂ ਦੀ, ਸੰਤਾਂ ਦੀ ਇੱਕ ਮਹਿਮਾ ਵੀ ਜਿਹੜੇ ਕਰੀਬ 100 ਸਾਲ ਹੋ ਚੱਲਿਆ ਉਹਨਾਂ ਨੂੰ ਸੰਸਾਰ ਤੋਂ ਗਿਆਂ ਨੂੰ, ਪਰ ਅਜੇ ਵੀ ਉਹਨਾਂ ਦੇ ਨਾਮ ਦੇ ਵਿੱਚ ਸੰਗਤਾਂ ਜੁੜਦੀਆਂ ਨੇ। ਸੋ ਅਸੀਂ ਧਰਮ ਪ੍ਰਚਾਰ ਦੀ ਜਦੋਂ ਲਹਿਰ ਤੋਰੀ ਹੈ, ਅਸੀਂ ਆਪਣੀਆਂ ਕਮੀਆਂ ਦੇ ਖਿਲਾਫ ਵੀ ਲੜ ਰਹੇ ਹਾਂ ਤੇ ਸਮਾਜਿਕ ਕੁਰੀਤੀਆਂ ਦੇ ਖਿਲਾਫ ਵੀ ਜਿਹੜਾ ਲੜ ਰਹੇ ਹਾਂ। ਨਿੱਜੀ ਆਪਣੀ ਸਾਡੀ ਵੀ ਇੱਕ ਗਰੋਥ ਹੈ ਤੇ ਸਮਾਜ ਦੇ ਵੀ ਜਿਹੜੀ ਇੱਕ ਸਮਾਜ ਸਾਡਾ ਜਿਹੜਾ ਰੁਕਿਆ ਹੋਇਆ, ਉਹ 'ਚ ਨਸ਼ਿਆਂ ਦਾ ਕੋਹੜ ਹੈ, ਹੋਰ ਤਰ੍ਹਾਂ ਦੇ ਬਥੇਰੇ ਆਪਣੇ ਕੋਲ ਹੈਗਾ ਵਾ ਮਸਲਾ। ਸੋ ਮੈਨੂੰ ਇਹ ਲੱਗਦਾ ਵੀ ਸਾਨੂੰ ਉਹਨਾਂ ਦੇ ਜੀਵਨ ਤੋਂ ਇੱਕ ਪ੍ਰੇਰਨਾ ਮਿਲਦੀ ਹੈ ਵੀ ਕਿਵੇਂ ਉਹਨਾਂ ਨੇ ਜਦੋਂ ਫੌਜ ਦੀ ਨੌਕਰੀ ਛੱਡ ਕੇ ਫਿਰ ਨਾਮ ਬਾਣੀ ਵੱਲ ਜੁੜੇ ਹੈ। ਇਹ ਸਾਰਾ ਕੁਝ ਸਾਨੂੰ ਵੀ ਆਪਣੇ ਜੀਵਨ 'ਚ ਲਾਗੂ ਕਰਨ ਦੀ ਲੋੜ ਹੈ। ਸੋ ਅੱਜ ਸੰਗਤਾਂ ਦਾ ਵੀ ਭਾਰੀ ਉਤਸ਼ਾਹ ਹੈ ਤੇ ਅਸੀਂ ਛੇਤੀ ਸੰਗਤਾਂ ਨੂੰ ਸੰਬੋਧਨ ਵੀ ਕਰਾਂਗੇ।
ਭਾਈ ਸਾਹਿਬ, ਡੇਰਾ ਮੁਖੀ ਨੂੰ ਬਾਰ-ਬਾਰ ਪੈਰੋਲ ਮਿਲਦੀ ਰਹੀ ਆ। ਹੁਣ ਵੀ ਸਲਾਬਤਪੁਰੇ ਬੀਤੇ ਦਿਨ ਇੱਕ ਵੱਡਾ ਇਕੱਠ ਹੋਇਆ, ਸਤਸੰਗ ਕੀਤਾ ਉਹਨੇ, ਵਰਚੁਅਲ ਚਾਹੇ ਸਤਸੰਗ ਹੋਇਆ। ਇਸ ਸੰਬੰਧੀ ਤੁਹਾਡਾ ਕੀ ਕਹਿਣਾ?
ਦੇਖੋ, ਇਹ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਹੈ। ਇਲਜ਼ਾਮ ਬਾਅਦ ਸਿੱਖਾਂ 'ਤੇ ਲਾਇਆ ਜਾਂਦਾ ਹੈ, ਪਰ ਜਿਹੜੀ ਗੱਲ ਇੱਕ ਬੰਦਾ ਜਿਹੜਾ ਕਨਵਿਕਟਡ ਹੈ, ਜਿਹਨੂੰ ਸਜ਼ਾ ਹੋ ਚੁੱਕੀ, ਬਲਾਤਕਾਰ ਵਰਗੇ ਦੋਸ਼ ਸਾਬਤ ਹੋ ਚੁੱਕੇ, ਬੰਬ ਧਮਾਕੇ ਦੇ ਵਿੱਚ ਨਾਂ ਆ ਚੁੱਕਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ ਉਹਦਾ ਨਾਂ ਆ ਚੁੱਕਾ ਹੈ, ਉਸ ਬੰਦੇ ਨੂੰ ਪਹਿਲਾਂ ਤੇ ਪੈਰੋਲ ਦੇਣੀ ਤੇ ਉਹਨੂੰ ਛੁੱਟੀ ਦੇਣੀ ਤੇ ਸਮਾਜ ਲਈ, ਕਿਉਂਕਿ ਸਿੱਖਾਂ ਦੀ ਛੁੱਟੀ ਇਸ ਕਰਕੇ ਨਹੀਂ ਇਹ ਦਿੰਦੇ ਵੀ ਸਮਾਜ ਲਈ ਖਤਰਾ ਹੋ ਸਕਦਾ ਹੈ। ਜਿਹੜਾ ਬੰਦਾ ਸਮਾਜ ਲਈ ਐਡਾ ਵੱਡਾ ਕਲੰਕ ਹੈ, ਉਹਨੂੰ ਛੁੱਟੀ ਦੇਣੀ, ਫਿਰ ਉਹਦਾ ਫਿਰ ਸਤਸੰਗ ਕਰਾਉਣੇ, ਮੈਨੂੰ ਲੱਗਦਾ ਵੀ ਇਹ ਨਿਰੰਕਾਰੀ ਜੋ ਕੁਛ ਵਾਪਰਿਆ ਸੀ ਕਾਂਡ, ਉਦੋਂ ਸਰਕਾਰੀ ਸ਼ਹਿ ਦੇ ਉੱਤੇ ਨਿਰੰਕਾਰੀਆਂ ਨੂੰ ਸ਼ਹਿ ਦੇ ਕੇ ਤੇ ਸਮਾਗਮ ਕਰਾਉਣ ਦੀ ਜਿੱਦ 'ਚ ਸਰਕਾਰ ਨੇ ਜੋ ਕੁਛ ਪੰਜਾਬ ਨੂੰ ਅੱਗ ਲਾਈ ਸੀ, ਇਹ ਦੁਬਾਰਾ ਕੋਸ਼ਿਸ਼ ਕਰ ਰਹੇ ਆ। ਪਰ ਉਹਦਾ ਹੁਣ ਦੋਸ਼ ਫਿਰ ਇਹਨਾਂ ਦੇ ਸਿਰ ਹੀ ਜਾਊਗਾ, ਹਕੂਮਤ ਦੇ ਸਿਰ। ਜੇ ਪੰਜਾਬ ਦਾ ਮਾਹੌਲ ਵਿਗੜਦਾ ਤੇ ਉਹਦਾ ਦੋਸ਼ ਸਿੱਖਾਂ ਦੇ ਸਿਰ ਨਹੀਂ ਹੋ ਸਕਦਾ, ਕਿਉਂਕਿ ਅਸੀਂ ਤੇ ਦਲੀਲਾਂ ਅਪੀਲਾਂ ਵਾਲੇ ਰਾਹ ਸਾਰੇ ਹੀ ਵੇਖ ਲਏ ਨੇ। ਇਸ ਬੰਦੇ ਨੂੰ ਇੰਨਾ ਜ਼ੋਰ ਲਾ ਕੇ ਇੰਨੇ ਕੇਸਾਂ ਦੇ ਵਿੱਚ ਇਹਨੂੰ ਉਮਰ ਕੈਦ ਹੋਈ ਹੈ, ਤੇ ਜੇ ਉਮਰ ਕੈਦ ਦਾ ਅਰਥ ਕੀ ਹੈ ਵੀ ਜੇ ਬੰਦਾ ਇਹ ਮਹਿਮਾਨਾਂ ਵਾਂਗੂ ਅੰਦਰ ਵੀ ਰਵੇ ਤੇ ਬਾਹਰ ਆਣ ਕੇ ਆਪਣੀਆਂ ਮਨਮਰਜ਼ੀਆਂ ਕਰੇ। ਔਰ ਪੰਜਾਬ ਦੇ ਵਿੱਚ ਇਹਦਾ ਪੂਰਨ ਤੌਰ ਤੇ ਬਾਈਕਾਟ ਹੈ, ਨਾ ਇਹਦਾ ਕੋਈ ਸਤਸੰਗ ਹੋਣਾ ਚਾਹੀਦਾ, ਨਾ ਇਹਦਾ ਕੋਈ ਪ੍ਰਚਾਰ ਹੋਣਾ ਚਾਹੀਦਾ, ਨਾ ਇਹਦਾ ਕੋਈ ਬੋਰਡ ਲੱਗੇ, ਨਾ ਕੋਈ ਫਿਲਮ ਲੱਗੇ। ਇਹ ਜੇ ਲੱਗੂਗੀ ਤੇ ਇਹਦਾ ਅਰਥ ਇਹ ਆ ਵੀ ਹਕੂਮਤ ਆਪ ਚਾਹੁੰਦੀ ਹੈ ਵੀ ਪੰਜਾਬ ਦੇ ਵਿੱਚ ਅੱਗ ਲਾਈ ਜਾਵੇ।
ਭਾਈ ਸਾਹਿਬ, ਪੈਰੋਲ ਨੂੰ ਲੈ ਕੇ ਤਾਂ ਕੇਂਦਰ ਸਰਕਾਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਕਿ ਕੇਂਦਰ ਸਰਕਾਰ ਵਾਰ-ਵਾਰ ਡੇਰਾ ਮੁਖੀ ਨੂੰ ਪੈਰੋਲ ਦਿੰਦੀ ਹੈ, ਪਰ ਪੰਜਾਬ ਸਰਕਾਰ ਵੀ ਜਿਹੜੀ ਹੈ ਉਹ ਹੁਣ ਸਤਸੰਗ ਕਰਾਉਣ ਲੱਗ ਪਈ, ਭਾਵੇਂ ਵਰਚੁਅਲੀ ਨੇ। ਤੁਸੀਂ ਦੇਖ ਲਓ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਸੀ। ਪੰਜਾਬ ਸਰਕਾਰ ਦੀ ਕੀ ਭੂਮਿਕਾ ਮੰਨਦੇ ਹੋ ਵੀ ਕਿੰਨੀ ਕੁ ਭੂਮਿਕਾ ਹੈ ਇਹਦੇ ਵਿੱਚ?
ਪੰਜਾਬ ਸਰਕਾਰ ਤੇ ਕੇਂਦਰ ਸਰਕਾਰ 'ਚ ਕੋਈ ਫਰਕ ਨਹੀਂ। ਸਿੱਖਾਂ ਦੇ ਵਿਰੋਧ 'ਚ ਖੜਨਾ ਹੋਵੇ ਤੇ ਇਹ ਦੋਵੇਂ ਸਰਕਾਰਾਂ ਇਕੱਠੀਆਂ ਹੋ ਕੇ ਕੰਮ ਕਰਦੀਆਂ। ਆਪਸੀ ਕੋਈ ਮਾੜੇ ਮੋਟੇ ਇਹਨਾਂ ਦੇ ਰਾਜਨੀਤਿਕ ਮਤਭੇਦ ਜ਼ਰੂਰ ਨੇ ਆਪਸ 'ਚ, ਪਰ ਜਦੋਂ ਸਿੱਖਾਂ ਦੀ ਵਾਰੀ ਆ ਜਾਵੇ, ਬੰਦੀ ਸਿੰਘਾਂ ਨੂੰ ਨਾ ਛੱਡਣ ਦਾ ਮਸਲਾ ਹੋਵੇ, ਤੇ ਇਹ ਵੀ ਸਰਕਾਰ ਤੇ ਉਹ ਵੀ ਸਰਕਾਰ ਇਕੱਠੀ ਹੈ। ਪੰਜਾਬ ਦਾ ਪਾਣੀ ਲੁੱਟਣਾ ਹੋਵੇ, ਦੋਵੇਂ ਸਰਕਾਰਾਂ ਇੱਕ ਜਗ੍ਹਾ ਤੇ ਖੜ੍ਹ ਜਾਂਦੀਆਂ। ਪੰਜਾਬ ਨਾਲ ਧੱਕਾ ਕਰਨਾ ਹੋਵੇ, ਨਸ਼ਿਆਂ ਦੇ ਮਸਲਿਆਂ ਦੇ ਉੱਤੇ ਕੋਈ ਗੱਲ ਕਰਨੀ ਹੋਵੇ, ਤੇ ਦੋਵੇਂ ਧਿਰਾਂ ਪੰਜਾਬ ਦੇ ਉਲਟ ਖੜ੍ਹਦੀਆਂ। ਸੋ ਸਾਡੇ ਲਈ ਕੋਈ ਫਰਕ ਨਹੀਂ ਇਹਨਾਂ ਦੇ ਵਿੱਚ। ਅਸੀਂ ਤੇ ਇੱਕ ਬਸਤੀਵਾਦੀ ਜਿਹੜਾ ਪੰਜਾਬ ਆ ਉਹ ਭੋਗ ਰਿਹਾ ਬਸਤੀ, ਅਸੀਂ ਬਸਤੀ ਹਾਂ, ਪੰਜਾਬ ਦੇ ਲੋਕ ਜਿਹੜੇ ਬਸਤੀਵਾਦੀ ਜੀਵਨ ਜੀ ਰਹੇ ਹਾਂ। ਔਰ ਉਹਦੇ 'ਚ ਹੁੰਦਾ ਕੀ ਹੈ ਵੀ ਸਾਡੇ ਉੱਤੇ ਜੇ ਮੁੱਖ ਮੰਤਰੀ ਬਿਠਾਉਂਦੇ ਨੇ ਉਹ, ਤੇ ਉਹ ਦਿੱਲੀ ਦਾ ਜਿਹੜਾ ਗੁਲਾਮ ਬਣ ਕੇ ਇੱਥੇ ਵਿਚਰਦਾ ਤੇ ਉਹ ਦਿੱਲੀ ਦੀਆਂ ਪਾਲਿਸੀਆਂ ਨੂੰ ਇੱਥੇ ਲਾਗੂ ਕਰਦਾ, ਦਿੱਲੀ ਨੂੰ ਫਾਇਦਾ ਪਹੁੰਚਾਉਣ ਲਈ ਕੰਮ ਕਰਦਾ।
ਤੁਸੀਂ ਮੋਹਾਲੀ ਇਨਸਾਫ ਮੋਰਚੇ 'ਚ ਜਾ ਕੇ ਆਏ ਹੋ ਹੁਣੇ। ਇਨਸਾਫ ਮੋਰਚਾ ਚੱਲ ਰਿਹਾ, ਪਰ ਹਲੇ ਤੱਕ ਸਰਕਾਰਾਂ ਨੇ ਕਿਸੇ ਪ੍ਰਕਾਰ ਦੀ ਕੋਈ ਗੱਲ ਨਹੀਂ ਤੋਰੀ ਹੈ। ਜੇਕਰ ਇਸੇ ਤਰੀਕੇ ਦੇ ਨਾਲ ਇਨਸਾਫ ਮੋਰਚਾ ਚੱਲਦਾ ਰਿਹਾ ਜਾਂ ਸਰਕਾਰਾਂ ਨੇ ਕੋਈ ਗੱਲ ਸੁਣਵਾਈ ਨਾ ਕੀਤੀ, ਤਾਂ ਇਹ ਮੋਰਚੇ ਨੂੰ ਕੋਈ ਹੋਰ ਵੀ ਅੱਗੇ ਵਧਾਇਆ ਜਾ ਸਕਦਾ ਕਿਸੇ ਤਰੀਕੇ ਦੇ ਨਾਲ?
ਦੇਖੋ, ਅਸੀਂ ਜੀਵਨ 'ਚ ਪ੍ਰੇਰਨਾ ਸਰੋਤ ਵੀ ਮੰਨਦੇ ਹਾਂ ਬੰਦੀ ਸਿੰਘਾਂ ਨੂੰ, ਜਿਨ੍ਹਾਂ ਸੰਘਰਸ਼ ਭਾਈ ਹਵਾਰੇ ਹੋਣਾਂ ਨੂੰ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੀ ਜੇਲ੍ਹ 'ਚ ਜਿਹੜੀ ਹੈ ਬਤੀਤ ਕਰਤੀ। ਉਹਨਾਂ 'ਤੇ ਅਨੇਕ ਪ੍ਰਕਾਰ ਦੇ ਤਸ਼ੱਦਦ ਹੋਏ, ਉਹਨਾਂ ਨੂੰ ਸਰੀਰਕ ਯਾਤਨਾਵਾਂ ਦਿੱਤੀਆਂ ਗਈਆਂ, ਉਹਨਾਂ ਨੂੰ ਮਤਲਬ ਉਹਨਾਂ ਦੀ ਰੀੜ੍ਹ ਦੀ ਹੱਡੀ ਦੀ ਮੁਸ਼ਕਲ ਇਸ ਕਰਕੇ ਤਸ਼ੱਦਦ ਕਰਕੇ ਸਾਹਮਣੇ ਆਈ। ਸੋ ਉਹਨਾਂ ਸਿੱਖਾਂ ਨੇ ਜਿਨ੍ਹਾਂ ਨੇ ਸਾਡੀ ਖਾਤਰ, ਪੰਥ ਦੀ ਖਾਤਰ ਐਡੀ ਕੁਰਬਾਨੀ ਕੀਤੀ ਹੈ, ਉਹਨਾਂ ਨੂੰ ਅੱਜ ਵੀ ਜੇਲ੍ਹਾਂ 'ਚ ਵੇਖ ਕੇ ਸਾਡਾ ਜਿਹੜਾ ਵਾ ਦਿਲ ਬਹੁਤ ਹਿਰਦਾ ਦੁਖੀ ਹੁੰਦਾ। ਸੋ ਉਹਦੇ ਚੱਕਰ 'ਚ ਅਸੀਂ ਜਦੋਂ ਮੋਹਾਲੀ ਗਏ, ਉੱਥੇ ਵੀ ਜਾ ਕੇ ਅਸੀਂ ਵੇਖਿਆ ਵੀ ਪੂਰੀ ਕੌਮ ਦੇ ਵਿੱਚ ਕਰੋਹ ਆ, ਇਕੱਲਾ ਬੰਦੀ ਸਿੰਘ ਵਾਲੇ ਮਸਲੇ 'ਤੇ ਨਹੀਂ, ਬੇਅਦਬੀਆਂ ਦੇ ਮਸਲੇ 'ਤੇ। ਤੇ ਪੂਰਾ ਜੇ ਇਹਨੂੰ ਵੇਖੀਏ, ਵਾਚੀਏ, ਤੇ ਇਹਦੀ ਜੜ੍ਹ ਗੁਲਾਮੀ ਨਾਲ ਜੁੜਦੀ। ਸਿੱਖ ਗੁਲਾਮੀ ਤੋਂ ਅੱਕੇ ਨੇ ਔਰ ਗੁਲਾਮੀ ਦੇ ਖਿਲਾਫ ਸੰਘਰਸ਼ ਕਰਨ ਲਈ ਸਿੱਖ ਤਿਆਰ ਨੇ। ਹੁਣ ਹਕੂਮਤ ਨੂੰ ਇਹ ਵੇਖਣਾ ਪੈਣਾ ਹੈ ਵੀ ਸਿੱਖਾਂ ਨੂੰ ਕਿਹੜੇ ਰਾਹ 'ਤੇ ਤੋਰਨਾ। ਜੇ ਤੇ ਸ਼ਾਂਤਮਈ ਤਰੀਕੇ ਨਾਲ ਸਿੱਖਾਂ ਦੇ ਹੱਕ ਉਹਨਾਂ ਨੂੰ ਦੇਣੇ ਨੇ, ਫਿਰ ਤੇ ਠੀਕ ਹੈ। ਜੇ ਨਹੀਂ ਦੇਣੇ ਤੇ ਫਿਰ ਸਿੱਖਾਂ 'ਤੇ ਇਲਜ਼ਾਮ ਕੋਈ ਵੀ ਨਾ ਲਾਵੇ ਧਿਰ, ਨਾ ਤੇ ਹਕੂਮਤ ਲਾਵੇ ਬਾਅਦ 'ਚ ਤੇ ਨਾ ਕੋਈ ਹੋਰ ਧਿਰ ਜਿਹੜੀ ਬਾਅਦ 'ਚ 84 ਦੇ ਵਿੱਚ ਵੀ ਕਹਿੰਦੀ ਵੀ ਸਿੱਖਾਂ ਨੇ ਹਥਿਆਰ ਕਿਉਂ ਚੱਕੇ। ਹੁਣ ਤੁਹਾਡੇ ਸਾਹਮਣੇ ਸਾਡੇ ਹਾਲਾਤ ਨੇ ਅੱਜ ਦੇ ਸਮੇਂ 'ਚ। ਅਸੀਂ ਦਲੀਲਾਂ, ਅਪੀਲਾਂ, ਕੋਰਟ, ਹਰ ਦਰਵਾਜ਼ਾ ਖੜਕਾ ਕੇ ਵੇਖ ਲਿਆ, ਸਾਡੀ ਕੋਈ ਨਹੀਂ ਸੁਣ ਰਿਹਾ। ਤੇ ਜੇ ਇਸ ਤੋਂ ਬਾਅਦ 'ਚ ਕੌਮ ਆਪਣਾ ਸੰਘਰਸ਼ ਆਪ ਲੜਦੀ ਹੈ ਕਿਸੇ ਤਰੀਕੇ ਨਾਲ, ਤੇ ਇਹਦਾ ਦੋਸ਼ ਸਿੱਧਾ ਸਿੱਧਾ ਹਕੂਮਤ ਨੂੰ ਜਾਂਦਾ ਤੇ ਉਹਨਾਂ ਧਿਰਾਂ ਨੂੰ ਵੀ ਜਾਂਦਾ, ਚਾਹੇ ਉਹ ਖੱਬੇ ਪੱਖੀ ਧਿਰਾਂ ਨੇ, ਚਾਹੇ ਦੂਜੀਆਂ ਨੇ, ਜਿਹੜੀਆਂ ਧਿਰਾਂ ਅੱਜ ਬੋਲ ਨਹੀਂ ਰਹੀਆਂ, ਜਿਹੜੀਆਂ ਧਿਰਾਂ ਨੂੰ ਨਕਸਲੀ ਬੰਦੀ ਤੇ ਨਜ਼ਰ ਆਉਂਦੇ ਨੇ, ਸਿੱਖ ਬੰਦੀ ਨਹੀਂ ਨਜ਼ਰ ਆਉਂਦੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਉੱਤੇ ਸਿੱਖਾਂ ਦੇ ਨਾਲ ਕਦੇ ਨਹੀਂ ਖਲੋਤੇ, ਜਿਹਦੇ ਔਰ ਉਹ ਧਿਰਾਂ ਅੱਜ ਚੁੱਪ ਨੇ। ਜੇ ਕੱਲ੍ਹ ਨੂੰ ਸਿੱਖਾਂ ਨੇ ਆਪ ਲੜਾਈ ਸ਼ੁਰੂ ਕੀਤੀ, ਉਹਨਾਂ ਧਿਰਾਂ ਨੇ ਪਹਿਲੇ ਨੰਬਰ 'ਤੇ ਆਣ ਕੇ ਸਿੱਖਾਂ ਦਾ ਵਿਰੋਧ ਕਰਨਾ, ਟੌਟੀਆਂ ਕਰਨੀਆਂ ਸ਼ੁਰੂ ਕਰ ਦੇਣੀਆਂ। ਸੋ ਮੇਰਾ ਸਵਾਲ ਸਾਰਿਆਂ ਨੂੰ ਹੈ ਵੀ ਅਸੀਂ ਜਦੋਂ ਯਾਤਨਾ ਝੱਲੀਏ, ਅਸੀਂ ਜਦੋਂ ਤਸ਼ੱਦਦ ਸਹੀਏ, ਸਾਡੇ ਕਤਲੇਆਮ ਹੋਣ, ਉਦੋਂ ਸਾਰੇ ਤਮਾਸ਼ਬੀਨ ਬਣ ਜਾਣ, ਜਾਂ ਸਾਡਾ ਕਤਲ ਕਰਨ ਜਾਂ ਤਮਾਸ਼ਬੀਨ ਬਣਨ। ਤੇ ਜੇ ਅਸੀਂ ਸਾਹਮਣੇ ਲੜਨ ਦਾ ਯਤਨ ਕਰੀਏ ਤੇ ਫਿਰ ਸਾਰੇ ਸਾਨੂੰ ਅੱਤਵਾਦੀ ਕਹਿਣ, ਫਿਰ ਸਾਰੇ ਸਾਨੂੰ ਕਹਿਣ ਵੀ ਸਿੱਖ ਜ਼ਾਲਮ ਨੇ, ਸਿੱਖ ਹਿੰਸਕ ਨੇ। ਹੁਣ ਤੁਸੀਂ ਦੱਸੋ ਵੀ ਸਾਡੇ ਕੋਲ ਰਾਹ ਕਿਹੜਾ ਬਚਦਾ? ਸਾਡੇ ਕੋਲ ਕੋਈ ਜੇ ਰਾਹ ਹੈਗਾ ਤੇ ਸਾਨੂੰ ਦੱਸ ਦੇਣ, ਜੇ ਨਹੀਂ ਹੈਗਾ ਤੇ ਫਿਰ ਇਸ ਵਾਰ ਅਸੀਂ ਸਾਰੇ ਨੂੰ ਕਹਿੰਦੇ ਹਾਂ ਵੀ ਅੱਜ ਤੁਹਾਡੇ ਕੋਲ ਮੌਕਾ ਹੈ, ਅੱਜ ਹਿੰਦੁਸਤਾਨ ਦੀ ਹਕੂਮਤ ਨੂੰ ਕਹੋ ਵੀ ਭਾਈ ਅੱਜ ਦੁਨੀਆ ਪੱਧਰ 'ਤੇ ਸਿੱਖਾਂ ਦੇ ਹੱਕ ਦੀ ਆਵਾਜ਼ ਚੁੱਕੋ। ਇਹ ਜੇ ਨਹੀਂ ਕਰਦੇ ਤੇ ਫਿਰ ਕੱਲ੍ਹ ਨੂੰ ਤੁਸੀਂ ਸਾਨੂੰ ਇਹ ਕਹਿਣ ਦੇ ਹੱਕਦਾਰ ਨਹੀਂ ਵੀ ਅਸੀਂ ਆਪਣਾ ਸੰਘਰਸ਼ ਕਿਵੇਂ ਲੜਨਾ।
ਭਾਈ ਸਾਹਿਬ, ਤੁਹਾਡੇ ਸਾਥੀ ਤੇ ਆਰਮਜ਼ ਐਕਟ ਦਾ ਪਰਚਾ ਹੋਇਆ, ਕੀ ਸਮਝਦੇ ਹੋ ਜਿਹੜੀ ਅੰਮ੍ਰਿਤ ਸੰਚਾਰ ਦੀ ਮੁਹਿੰਮ ਚਲਾਈ ਆ ਉਸ ਨੂੰ ਠੱਪ ਕਰਨ ਦਾ ਇਹ ਕੋਈ ਯਤਨ ਆ ਸਰਕਾਰ ਦਾ?
ਦੇਖੋ, ਝੂਠਾ ਪਰਚਾ ਸੀ, ਪਰਚਾ ਕੈਂਸਲ ਵੀ ਕਰਨਾ ਪਿਆ ਉਹਨਾਂ ਨੂੰ। ਲਾਇਸੈਂਸੀ ਹਥਿਆਰ ਨੂੰ ਨਜਾਇਜ਼ ਹਥਿਆਰ ਕਹਿ ਕੇ ਉਹਦੀ ਗ੍ਰਿਫਤਾਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ 'ਚੋਂ ਬਾਅਦ 'ਚ ਉਹਨੂੰ ਜ਼ਮਾਨਤ ਵੀ ਦੇਣੀ ਪਈ, ਪਰਚਾ ਵੀ ਕੈਂਸਲ ਕਰਨਾ ਪਿਆ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਦੇਖੋ, ਇਹ ਕਹਿੰਦੇ ਨੇ ਵੀ ਹਥਿਆਰ, ਅੱਜ ਦੇ ਸਮੇਂ 'ਚ ਸਭ ਤੋਂ ਵੱਧ ਲੋੜ ਸਾਨੂੰ ਹਥਿਆਰਾਂ ਦੀ ਹੈ। ਨਸ਼ੇ ਦੇ ਸੌਦਾਗਰ ਸਾਡੀ ਜਾਨ ਦੇ ਦੁਸ਼ਮਣ ਬਣੇ ਨੇ। ਬੇਸ਼ੱਕ ਅਸੀਂ ਮੌਤ ਤੋਂ ਨਹੀਂ ਡਰਦੇ, ਪਰ ਇਹਦਾ ਅਰਥ ਇਹ ਵੀ ਨਹੀਂ ਨਾ ਹੈਗਾ ਵੀ ਅਸੀਂ ਜਿਹੜੇ ਰਾਹ 'ਤੇ ਤੁਰੇ ਹਾਂ, ਕੋਈ ਜਣਾ ਖਣਾ ਬੰਦਾ ਆਣ ਕੇ ਸਾਡੇ ਗਲ ਪੈ ਜਾਵੇ। ਸਾਨੂੰ ਆਪਣੀ ਰਾਖੀ ਵੀ ਕਰਨੀ ਪੈਣੀ ਹੈ ਅਤੇ ਸਾਡੇ ਨਾਲ ਦੇ ਸਿੰਘਾਂ ਦੀ ਵੀ ਰਾਖੀ ਕਰਨੀ ਪੈਣੀ ਹੈ। ਅਸੀਂ ਉਹਨਾਂ ਲੋਕਾਂ ਨੂੰ ਦੇ ਕਾਰੋਬਾਰ ਨੂੰ ਹੱਥ ਪਾਇਆ ਜਿਨ੍ਹਾਂ ਦਾ ਅਰਬਾਂ ਰੁਪਈਆ ਦਾ ਧੰਦਾ ਹੈ ਰੋਜ਼ ਦਾ, ਜਿਹੜੇ ਨੌਜਵਾਨੀ ਨੂੰ ਖਤਮ ਕਰਨ ਦੇ ਨੇ, ਸਰਕਾਰੀ ਬੰਦੇ ਨੇ, ਉਹ ਸਰਕਾਰਾਂ ਦੀ ਪਾਲਿਸੀ 'ਤੇ ਚੱਲਣ ਵਾਲੇ ਨੇ। ਉਹਨਾਂ ਬੰਦਿਆਂ ਦੇ ਵਿਰੁੱਧ ਅਸੀਂ ਜੰਗ ਛੇੜੀ ਆ ਅਤੇ ਉਹ ਤੋਂ ਬਾਅਦ 'ਚ ਇਹ ਸਾਡੇ ਬੰਦਿਆਂ ਨੂੰ, ਜਿਹੜੇ ਜਿਹੜੇ ਬੰਦੇ ਮੇਰੀ ਸੁਰੱਖਿਆ 'ਚ ਨੇ, ਜਿਹੜੇ ਸਿੰਘ, ਉਹਨਾਂ ਨੂੰ ਇਕੱਲੇ ਇਕੱਲੇ ਨੂੰ ਟਾਰਗੇਟ ਕੀਤਾ ਜਾ ਰਿਹਾ। ਕਦੀ ਕਿਸੇ ਦੇ ਕੋਈ ਪਰਚਾ ਪਾਇਆ ਜਾਂਦਾ, ਕਦੀ ਕਿਸੇ ਦੇ ਝੂਠੀ FIR ਕਿਸੇ ਦੇ ਨਾਂ 'ਤੇ ਨੱਥੀ ਕੀਤੀ ਜਾਂਦੀ ਵੀ ਲਾਇਸੈਂਸ ਕੈਂਸਲ ਕੀਤਾ ਜਾ ਸਕੇ। ਸੋ ਮੈਨੂੰ ਐਂ ਲੱਗਦਾ ਵੀ ਸਰਕਾਰ ਸਾਰੇ ਸਿੱਖਾਂ ਨੂੰ ਜਿਹੜੇ ਸਾਡੇ ਨਾਲ ਚੱਲਦੇ ਨੇ, ਵਹੀਰ ਦੇ ਵਿੱਚ ਚੱਲੇ ਨੇ, ਟਾਰਗੇਟ ਕਰ ਰਹੀ ਹੈ ਔਰ ਉਹ ਟਾਰਗੇਟ ਕਰਨ ਦੇ ਵਿੱਚ ਸਰਕਾਰ ਇਸ ਹੱਦ ਤੱਕ ਜਾ ਰਹੀ ਹੈ ਵੀ ਝੂਠੇ ਬੇਬੁਨਿਆਦ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਦੇਣਾ ਚਾਹੁੰਦੀ ਹੈ। ਪਰ ਇਹ ਸਫਲ ਨਹੀਂ ਹੋਣਾ ਕੰਮ, ਕਿਉਂਕਿ ਪਹਿਲਾਂ ਕੀ ਸੀ ਵੀ ਸਮਾਂ ਉਦੋਂ ਇਹੋ ਜਿਹਾ ਸੀ ਜਦੋਂ ਅਸੀਂ ਕੀ ਸੱਚ ਬੋਲਦੇ ਹਾਂ ਸਾਹਮਣੇ ਨਹੀਂ ਸੀ ਆਉਂਦਾ। ਅੱਜ ਕੱਲ੍ਹ ਸੋਸ਼ਲ ਮੀਡੀਆ ਉੱਤੇ ਸਾਰਾ ਕੁਝ ਅਗਲੇ ਦਿਨ ਨਜ਼ਰ ਆ ਜਾਂਦਾ। ਸੋ ਮੈਨੂੰ ਲੱਗਦਾ ਵੀ ਇਸ ਵਾਰ ਹਕੂਮਤ ਦੀ ਇਹ ਚਾਲ ਸਫਲ ਨਹੀਂ ਹੋ ਸਕਦੀ।
ਭਾਈ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹਿਲੀਆਂ ਸਰਕਾਰਾਂ ਜਾਂ ਮੁੱਖ ਮੰਤਰੀਆਂ ਨੂੰ ਸਿੱਖਾਂ ਦੇ ਦੋਖੀ ਦੱਸਦੇ ਰਹੇ ਆ ਤੇ ਖੁਦ ਨੂੰ ਸਿੱਖਾਂ ਦੇ ਹਮਾਇਤੀ ਦੱਸਦੇ ਰਹੇ ਆ, ਪਰ ਹੁਣ ਇਸ ਹੱਦ ਤੱਕ ਆ ਗਿਆ ਕਿ ਜਿਹੜੇ ਸਰਕਾਰੀ ਦਸਤਾਵੇਜ਼ਾਂ ਦੇ ਉੱਤੇ ਸਿੱਖ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਹੁੰਦੀਆਂ ਸੀ ਪਹਿਲਾਂ, ਹੁਣ ਉੱਥੇ ਆਪਣੀਆਂ ਤਸਵੀਰਾਂ ਲਾਉਣ ਲੱਗ ਪਏ ਨੇ, ਭਾਵੇਂ ਉਹ ਸਰਕਾਰੀ ਕੈਲੰਡਰ ਹੋਣ ਜਾਂ ਕੋਈ ਹੋਰ ਦਸਤਾਵੇਜ਼ ਹੋਣ, ਇਸ ਹੱਦ ਤੱਕ ਆ ਗਏ ਆ।
ਦੇਖੋ, ਇਹ ਸਾਨੂੰ ਇੱਕ ਨਾ ਵਹਿਮ ਪੈ ਜਾਂਦਾ। ਪੰਜਾਬੀ ਦੀ ਕਹਾਵਤ ਹੈ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੁੱਕ ਲੈ ਦੂਜੀ ਤਿਆਰ। ਅਸੀਂ ਇੱਕ ਤੋਂ ਤੰਗ ਹੋ ਕੇ ਦੂਜਾ ਲਿਆਉਂਦੇ ਹਾਂ ਅਤੇ ਦੂਜਾ ਸਾਨੂੰ ਤੰਗ ਕਰਨਾ ਸ਼ੁਰੂ ਕਰ ਦਿੰਦਾ। ਇਹ ਗੁਲਾਮੀ ਦਿੱਲੀ ਦੀ ਹੈ, ਦਿੱਲੀ ਸਾਡੇ ਗਲ ਪਈ ਹੈ। ਜਿੰਨਾ ਚਿਰ ਦਿੱਲੀ ਨੂੰ ਗਲੋਂ ਨਹੀਂ ਲਾਹੁੰਦੇ, ਓਨਾ ਚਿਰ ਇੱਥੇ ਭਗਵੰਤ ਮਾਨ ਅੱਜ ਜਾਂ ਕੋਈ ਹੋਰ ਆ ਜਾਵੇ, ਇਹ ਹਾਲਾਤ ਇਹੋ ਰਹਿਣੇ ਨੇ। ਭਗਵੰਤ ਮਾਨ ਦੇ ਹੱਥ 'ਚ ਕੋਈ ਤਾਕਤ ਨਹੀਂ ਹੈਗੀ। ਭਗਵੰਤ ਮਾਨ ਵੇਖਣ ਨੂੰ ਇੱਕ ਡੰਮੀ ਮੁੱਖ ਮੰਤਰੀ ਹੈਗਾ, ਪਰ ਸਾਰੀਆਂ ਪਾਲਿਸੀਆਂ ਸਾਨੂੰ ਵੀ ਪਤਾ ਕੌਣ ਬਣਾਉਂਦਾ ਹੈ। ਪੰਜਾਬ ਦੇ ਪਾਣੀਆਂ ਦਾ ਮਸਲਾ ਹੋਵੇ, ਇਹਨਾਂ ਦਾ ਕੋਈ ਸਟੈਂਡ ਨਹੀਂ। ਹੋਰ ਬਹੁਤ ਐਸੇ ਮਸਲੇ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਦਾ ਕੋਈ ਸਟੈਂਡ ਨਹੀਂ ਹੈਗਾ ਮੁੱਖ ਮੰਤਰੀ ਹੋਣ ਦੇ ਨਾਤੇ। ਸੋ ਮੈਨੂੰ ਐ ਲੱਗਦਾ ਵੀ ਆਪਾਂ ਨਾ ਇਹ ਡਿਸਕਸ ਹੀ ਕਰਨਾ ਛੱਡ ਦਈਏ ਵੀ ਭਗਵੰਤ ਮਾਨ ਕੀ ਕਰ ਰਿਹਾ, ਜਦੋਂ ਉਹਦੇ ਕੋਲ ਪਾਵਰ ਹੀ ਕੋਈ ਨਹੀਂ, ਪਾਵਰਲੈਸ ਬੰਦਾ ਹੈ, ਅਤੇ ਆਪਾਂ ਉਹਨੂੰ ਬਾਰ-ਬਾਰ ਡਿਸਕਸ ਕਰਾਂਗੇ ਅਤੇ ਉਹਦੇ ਨਾਲ ਆਪਾਂ ਵੀ ਮੂਰਖ ਸਾਬਤ ਹੁੰਦੇ ਹਾਂ। ਆਪਾਂ 5 ਸਾਲ ਦੀ ਇਹ ਖੇਡ ਤੋਂ ਬਾਹਰ ਨਿਕਲ ਕੇ ਸੋਚੀਏ ਵੀ ਵੋਟਾਂ ਤਾਂ ਅੰਗਰੇਜ਼ਾਂ ਦੇ ਸਮੇਂ ਵੀ ਹੁੰਦੀਆਂ ਸੀ, ਉਦੋਂ ਵੀ ਬਣਦੇ ਸੀ, ਉਦੋਂ ਪੰਜਾਬ ਦਾ ਪ੍ਰਾਈਮ ਮਿਨਿਸਟਰ ਬਣਦਾ ਰਿਹਾ, ਪਰ ਇਹਦਾ ਅਰਥ ਇਹ ਸੀ ਵੀ ਪੰਜਾਬ ਆਜ਼ਾਦ ਸੀ ਉਸ ਮੌਕੇ 'ਤੇ। ਫਿਰ ਆਪਾਂ ਆਜ਼ਾਦੀ ਕਿਉਂ ਲਈ? ਜੇ ਵੋਟਾਂ ਉਦੋਂ ਹੁੰਦੀਆਂ ਸਾਰਾ ਕੁਝ ਹੁੰਦਾ ਸੀ। ਹੁਣ ਵੀ ਵੋਟਾਂ ਹੁੰਦੀਆਂ, ਪਰ ਪੰਜਾਬ ਅੱਜ ਗੁਲਾਮ ਹੈ। ਪੰਜਾਬ ਨੂੰ ਆਜ਼ਾਦੀ, ਪੂਰਨ ਤੌਰ 'ਤੇ ਆਜ਼ਾਦੀ ਦੀ ਲੋੜ ਹੈ, ਜਿੱਥੇ ਪੰਜਾਬ ਦੇ ਕੋਲ ਆਪਣਾ ਸਾਰਾ ਕੁਝ ਹੋਵੇ, ਸਾਡਾ ਸਾਰਾ ਕੁਝ ਆਪਣਾ ਹੋਵੇ, ਸਾਡੇ ਆਪਣੇ ਰਿਸੋਰਸਸ ਨੇ ਜਿਹੜੇ ਸਾਡੇ ਕੁਦਰਤੀ ਸਰੋਤ ਨੇ, ਉਹਨਾਂ ਦੇ ਉੱਤੇ ਸਾਡਾ ਕਬਜ਼ਾ ਹੋਵੇ, ਅਸੀਂ ਉਹਨਾਂ ਨੂੰ ਵੇਚੀਏ, ਵਰਤੀਏ, ਉਹ ਸਾਡੇ ਹੱਥ 'ਚ ਹੋਵੇ ਸਾਰਾ ਕੁਝ, ਸਾਡੀ ਐਜੂਕੇਸ਼ਨ ਪਾਲਿਸੀ ਸਾਡੀ ਹੋਵੇ। ਇਹ ਰਾਜ ਤੋਂ ਬਿਨਾਂ ਤਾਂ ਸੰਭਵ ਨਹੀਂ। ਸੋ ਰਾਜ ਦੀ ਮੰਗ ਤਾਂ ਕਰਦੇ ਆ, ਕਈ ਬੰਦੇ ਨੂੰ ਐਂ ਲੱਗਦਾ ਨਹੀਂ ਰਾਜ ਕੁਰਸੀ 'ਤੇ ਬੈਠਣ ਨੂੰ ਚਾਹੀਦਾ। ਰਾਜ ਦੀ ਮੰਗ ਇਸ ਕਰਕੇ ਹੈ ਵੀ ਸਾਡੀ ਜਿਹੜੀ ਵੱਖਰੀ ਪਛਾਣ ਹੈ, ਵੱਖਰੀ ਨਸਲ ਹੈ, ਸਾਡਾ ਜਿਹੜਾ ਵੱਖਰਾ ਸੱਭਿਆਚਾਰ ਹੈ, ਸਾਡਾ ਜਿਹੜਾ ਇੱਕ ਕੁਦਰਤੀ ਜਿਹੜਾ ਪੰਜਾਬ ਦੇ ਕੋਲ ਪਾਣੀ ਹੈ, ਦਰਿਆ ਨੇ, ਸਾਡੀ ਇੱਕ ਕੁਦਰਤ ਹੈ, ਪਵਨ ਪਾਣੀ ਹੈ, ਉਹ ਸਾਰਾ ਕੁਝ ਅਸੀਂ ਬਚਾ ਸਕੀਏ ਆਉਣ ਵਾਲੀਆਂ ਨਸਲਾਂ ਲਈ। ਇਸ ਕਰਕੇ ਸਾਨੂੰ ਆਜ਼ਾਦੀ ਚਾਹੀਦੀ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਇਹਨਾਂ ਨੂੰ ਪਤਾ ਨਹੀਂ ਹੈਗਾ, ਉਹ ਇਹਨਾਂ ਨੂੰ ਪਤਾ ਨਹੀਂ।
ਭਾਈ ਸਾਹਿਬ, ਇੱਕ ਨਾ ਭਖਵਾਂ ਇਸ਼ੂ ਆ ਇੱਥੇ ਦਾ।